ਇਹ ਪਤ ਸਾਲ ਵਾਲੇ ਜਿਨ੍ਹਾਂ ਨੇ 75 ਸਾਲ ਪੰਜਾਬ ਤੇ ਰਾਜ ਕੀਤਾ ਕਾਲੀਆਂ ਨੇ ਕਾਂਗਰਸ ਦੇ ਔਰ ਇੱਕ ਪਾਸੇ 2 ਸਾਲ ਵਾਲੇ ਇੱਕ ਪਾਸੇ ਅਸੀਂ 2 ਸਾਲ ਵਾਲੇ ਆ ਸਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ 2 ਸਾਲ ਦੇ ਕੰਮ ਨੇ ਇੱਕ ਪਾਸੇ 75 ਸਾਲ ਜਿਹੜਾ ਇਹਨਾਂ ਨੇ ਪੰਜਾਬ ਦਾ ਬੇੜਾਗਰ ਕੀਤਾ ਪੰਜਾਬ ਨੂੰ ਇਤੋਂ ਤੱਕ ਲਿਆਂਦਾ ਪੰਜਾਬ ਦਾ ਸਤਿਆਦਾਸ ਕੀਤਾ ਇਹ ਇਹਨਾਂ ਲੀਡਰਾਂ ਨੇ ਜਿਨ੍ਹਾਂ ਦੀ ਗੱਲ ਕਰ ਰਹੇ ਸੀਗੇ ਐਮਐਲਏ ਸਾਹਿਬ ਇਹਨਾਂ ਲੀਡਰਾਂ ਦੀ ਬਦੌਲਤ ਹੀ ਅੱਜ ਪੰਜਾਬ ਜਿਹੜਾ ਕਿੱਥੇ ਸੀਗਾ ਪਹਿਲੇ ਦੂਜੇ ਨੰਬਰ ਤੋਂ ਹੁੰਦਾ ਸੀ ਇੰਡੀਆ ਦੇ ਅੱਜ ਕਿੱਥੇ ਦਾ ਕਿੱਥੇ ਪਹੁੰਚ ਗਿਆ ਪੰਜਾਬ ਨੂੰ ਪੰਜਾਬ ਦਾ ਸਤਿਆਨਾਸ਼ ਕਰਦੇ ਪੰਜਾਬ ਦੀ ਕਾਂਗਰਸ ਨੇ ਕਾਲੀ ਦਲ ਨੇ ਬਹੁਤ ਹੀ ਵੱਡਾ ਵਿਕਾਸ ਕੀਤਾ ਪੰਜਾਬ ਦਾ ਆਪਾਂ ਇਹਨਾਂ ਪਾਰਟੀਆਂ ਨੂੰ ਇਸ ਲੈਕਚਰ ਦੇ ਵਿੱਚ ਇਹੋ ਜਿਹਾ ਸਬਕ ਸਿਕੋਣ ਕਿ ਯਾਦ ਕਰ ਜੋ ਮੈਂ ਤੁਹਾਨੂੰ ਬੇਨਤੀ ਕਰਦਾ ਆ ਕਿ ਅਸੀਂ ਜਦੋਂ ਇਲੈਕਸ਼ਨ ਲੜਦੇ ਸੀਗੇ ਅਸੀਂ ਜਦੋਂ 22 ਦੀ ਇਲੈਕਸ਼ਨ ਚ ਆਏ ਸੀਗੇ ਤੇ 22 ਦੀ ਇਲੈਕਸ਼ਨ ਦੇ ਚ ਅਸੀਂ ਕੀ ਕਿਹਾ ਸੀਗਾ ਅਸੀਂ ਲੋਕਾਂ ਨੂੰ ਕਿਹਾ ਸੀਗਾ ਕਿ ਤੁਹਾਡੇ ਬਿੱਲ ਜਿਹੜੇ ਕਿਉਂਕਿ ਉਸ ਸਮੇਂ ਸੁਖਵੀਰ ਬਾਦਲ ਨੇ ਜਿਹੜੇ ਪ੍ਰਾਈਵੇਟ ਫਰਮਾਂ ਤੋਂ ਬਿਲਾਂ ਸੀਗੇ ਉਹਨਾਂ ਨਾਲ ਐਗਰੀਮੈਂਟ ਕੀਤਾ ਹੋਇਆ ਸੀਗਾ ਤੇ ਬਹੁਤ ਜ਼ਿਆਦਾ ਬਿੱਲ ਲੋਕਾਂ ਦੇ ਉੱਤੇ ਸੀਗੇ ਅਸੀਂ ਲੋਕਾਂ ਨਾਲ ਵਾਅਦਾ ਕਰਕੇ ਗਏ ਸੀਗੇ ਕਿ ਤੁਹਾਡੇ ਬਿੱਲ ਜਿਹੜੇ ਉਹ ਜਿਹੜੇ ਅਸੀਂ ਮਾਫ਼ ਕਰਾਂਗੇ 30 ਜੂਨ ਸਰਕਾਰ ਬਣਦੇ ਹੀ ਸਭ ਤੋਂ ਪਹਿਲਾਂ ਮਾਨ ਸਾਹਿਬ ਨੇ 700 ਜੂਟ ਬਿਲੀ ਦਾ ਬਿੱਲ ਜਿਹੜਾ ਉਹ ਮਾਫ ਕੀਤਾ ਅੱਜ 95% ਪੰਜਾਬੀਆਂ ਦਾ ਬਿੱਲ ਜਿਹੜਾ ਜ਼ੀਰੋ ਆ ਰਿਹਾ ਅਸੀਂ ਦੂਜਾ ਕਿਹਾ ਸੀਗਾ ਕਿ ਆਪ ਗਰੀਬ ਲੋਕਾਂ ਦੇ ਇਲਾਜ ਵਾਸਤੇ ਜਿਹੜਾ ਜਿਹੜਾ ਮਹੱਲਾ ਕਲੀਨਿਕ ਜਿੱਦੂ ਦਿੱਲੀ ਦੇ ਵਿੱਚ ਜਿਹੜਾ ਤਜਰਬਾ ਹੋਇਆ ਸੀਗਾ 2 ਸਾਲ ਦੇ ਵਿੱਚ 865 ਮਹੱਲਾ ਕਲੀਨਿਕ ਦੇ ਰਿਹਾ ਉਹ ਮਾਨ ਸਾਹਿਬ ਨੇ ਵੜਾਇਆ ਅਸੀਂ ਤੀਜਾ ਕਿਹਾ ਸੀਗਾ ਕਿ ਅਸੀਂ ਜਿਹੜਾ ਐਜੂਕੇਸ਼ਨ ਆਪ ਲੋਕਾਂ ਦੇ ਬੱਚਿਆਂ ਨੂੰ ਦੇਣ ਵਾਸਤੇ ਵਧੀਆ ਟਾਪ ਦੇ ਸਕੂਲ ਬਣਾਵਾਂਗੇ ਸਕੂਲ ਆਫ ਐਮਿਨੈਂਸ ਜਿਹੜੇ 120 ਸਕੂਲ ਪੰਜਾਬ ਦੇ ਜਮਾਨਤ ਸਾਹਿਬ ਨੇ ਬਣਾਏ ਆ ਅਸੀਂ ਚੌਥਾ ਕਿਹਾ ਸੀਗਾ ਕਿ ਅਸੀਂ ਬੇਰੁਜ਼ਗਾਰੀ ਨੂੰ ਠੱਲ ਪਾਉਣ ਲਈ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਸਰਕਾਰੀ ਨੌਕਰੀ ਦਵਾਂਗੇ 2 ਸਾਲ ਦੇ ਵਿੱਚ 43000 ਬੰਦੇ ਨੂੰ ਪੱਕੀ ਨੌਕਰੀ ਜਮਾਨਤ ਸਾਹਿਬ ਨੇ ਦਿੱਤੀ ਅਸੀਂ ਪੰਜਵਾਂ ਕਿਹਾ ਸੀਗਾ ਕਿ ਜਿਹੜੇ ਟੈਂਕੀਆਂ ਵਿੱਚ ਸਾਡੇ ਕੱਚੇ ਮੁਲਾਜ਼ਮ ਚੜ੍ਹਿਆ ਇਹ ਮੇਰਾ ਮਸਲਾ ਹੱਲ ਕਰਾਂਗੇ 15000 ਟੀਚਰ ਤੇ ਬੁਲਾਈ ਜਿਹੜੇ ਸੀਗੇ ਉਹਨਾਂ ਨੂੰ ਪੱਕਾ ਕੀਤਾ ਗਿਆ ਬਹੁਤ ਸਾਰੇ ਕੰਮ ਕੀਤੇ ਗਏ ਦੂਜੇ ਪਾਸੇ ਕਾਂਗਰਸ ਨੇ ਜੋ ਹਾਲਤ ਕੀਤੀ ਪੰਜਾਬ ਦੀ ਉਹ ਤੁਹਾਡੇ ਸਾਹਮਣੇ ਅਕਾਲੀ ਦਲ ਅਕਾਲੀ ਦਲ ਦੇ ਵਿਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਪੰਜਾਬ ਦਾ ਵੀ ਬੇੜਾ ਗੜਕਾਤਾ ਅਕਾਲੀ ਦਲ ਦਾ ਬੇੜਾ ਗੜਕਾਤਾ ਜਿਹੜੇ ਉਹਨਾਂ ਦੇ ਵੀਰਵਾਦ ਉਹਨਾਂ ਨੇ ਪੁੱਛੋ ਕਿ ਅੰਮ੍ਰਿਤਸਰ ਨੂੰ ਲੋੜ ਕੀ ਹੈ ਅੰਮ੍ਰਿਤਸਰ ਨੂੰ ਲੋੜ ਸੀਗੇ ਇੰਡਸਟਰੀ ਦੀ ਅਮਰ ਸਾਦੂ ਲੋਰਸੀ ਇੱਥੇ ਇੱਕ ਚੰਗਾ ਟ੍ਰੇਡ ਜਿਹੜਾ ਉਹਨੂੰ ਡਰੌਪ ਕਰਨਾ ਸੀਗਾ ਅਮਰ ਸਾਹਿਬ ਦੇ ਵਿੱਚ ਡਾਕਟਰ ਮਨਮੋਹ ਸਖਦੇ ਬੰਦ ਹੋ ਗਏ ਅਮਰ ਸਾਹਿਬ ਦੇ ਵਿੱਚ ਡਾਕਟਰ ਮਨਮੋਹ ਸਖਦੇ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਉਹਨਾਂ ਨੇ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਸਾਦੂ ਦਿੱਤੀ ਇੱਕ ਉਹਨਾਂ ਨੇ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਿੱਤਾ ਉਦੋਂ ਸਰਦਾ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਚੀਫ ਨਿਸਕੇ ਦੋਵੇਂ ਤੀਜਾ ਬਠਿੰਡੇ ਲੈ ਗਏ ਸਾਡੋ ਇਹਨਾਂ ਚਿੱਤੇ ਦੀ ਲੋੜ ਸੀਗੀ ਪਰ ਇਹਨਾਂ ਨੂੰ ਪੁੱਛੋ ਤੇਰੇ ਟਾਇਲ ਮੰਤਰੀ ਸਾਡੇ ਕੋਲ ਇਹਨਾਂ ਨੂੰ ਪੁੱਛੋ ਕਿ ਤੁਹਾਡਾ ਪ੍ਰਸ਼ਾਸਨ ਦੇ ਰਾਜ ਅਕਾਲੀ ਦਲ ਦਾ ਪ੍ਰਸ਼ਾਸਨ ਜਿੱਦੋਂ ਇਹ ਇੰਡਸਟਰੀ ਦਾ ਮੰਤਰੀ ਸੀਗਾ ਕੇਂਦਰ ਦੇ ਵਿੱਚ ਇੰਡਸਟਰੀ ਦਾ ਮੰਤਰੀ ਜਹਾ ਸਕਬੀਰ ਬਾਦਲ ਇਹਨੂੰ ਪੁੱਛੋ ਪਰ ਇੰਡਸਟਰੀ ਲੈ ਕੇ ਆ ਉਹਦੇ ਪੰਜਾਬ ਜਾਂ ਅਮਸਰ ਦੇ ਵਿੱਚ ਕੋਈ ਜੂਠ ਲੈਂਦਾ ਇੱਕ ਵੀ ਉਹਦੀ ਵਾਈਫ ਪਤਨੀ ਜਿਹੜੀ ਲਗਾਤਾਰ ਹੱਸੇ ਬੁਲਤ ਫੂਟ ਬਸਰਸੀ ਵੀ ਮੰਤੀ ਰਹੀ ਹੈ ਕੋਈ ਇੱਕ ਵੀ ਜੂਠ ਪੂਰੇ ਪੰਜਾਬ ਜਾਂ ਅਮਸਰ ਦੇ ਵਿੱਚ ਲੱਗਾ ਏ ਦੱਸਣਾ ਜਿਹੜਾ ਕੀਤਾ ਕੀ ਹੈ ਕਾਲੀ ਦਲ ਨੇ ਜਿੰਨਾ ਨੁਕਸਾਨ ਕੀਤਾ ਪੰਜਾਬ ਦਾ ਉਹ ਕੇਹ ਬਾਪਤੀ ਨੇ ਨੁਕਸਾਨ ਨਹੀਂ ਕੀਤਾ ਕਾਲੀ ਦਲ ਨੇ ਆਪਣੀਆਂ ਵੋਟਾਂ ਲਈ ਕੀ ਕੋਸ ਤੁਹਾਨੂੰ ਦੱਸਿਆ ਕਿੰਨਾ ਕੋਈ ਨੁਕਸਾਨ ਕਰਤਾ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇੱਕ ਮੌਕਾ ਇਹ ਜਿਹੜੇ ਤਹਿਲ ਮੰਤੀ ਇੱਥੇ ਤੁਰੇ ਫਿਰਦੇ ਆ ਜਿੰਨਾ ਲੋਕਾਂ ਨੇ ਆਹ ਕੰਪਨੀ ਬਾਗ ਕਿਡਰਨ ਬਾਗ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਉਹ ਵੀ ਛਡਾਉਣਾ ਹੈ ਇਹਨਾਂ ਲੋਕਾਂ ਨੇ ਜਿੰਨਾ ਗੱਧ ਪਾਇਆ ਇੱਥੇ ਔਰ ਕਹਿੰਦੇ ਜੇ ਅਸੀਂ ਵਿਕਾਸ ਬੁੱਸਿਆ ਕਾਦਾ ਵਿਕਾਸ ਹੋਇਆ ਦੀ ਦੱਸੋ ਸਾਨੂੰ ਵਿਕਾਸ trilada ਸਾਦੂ ਦੱਸੋ ਕਿਹੜੀ ਡਸਤੀ ਲੱਗੀ ਸਾਦੂ ਦੱਸੋ ਕਿਹੜੀ ਜੁਨ ਦੇਸੀ ਬਣੀ ਸਾਦੂ ਦੱਸੋ ਕਿਹੜਾ ਹਸਪੀਟਲ ਬਣਿਆ ਪੰਜਵਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਸਾਦੂ ਸਾਹਬ ਦੇਓ ਅਸੀਂ ਤਾਂ 2 ਸਾਲ ਦਾ ਤੁਹਾਨੂੰ ਸਾਫ ਦੇਵੇ 2 ਸਾਲ ਦੇ ਵਿੱਚ ਉਹ ਦਿਨ ਆਈ ਦੀ ਸਾਹਿਬ ਉੱਥੇ ਸੀਗੇ ਇਹ ਨਾਲੇ ਤੁਸੀਂ ਸਾਰੇ ਸੀਗੇ ਮੈਂ 2 ਸਾਲ ਦਾ ਆਪਣਾ ਸਾਫਤਾ ਦਿੱਤਾ ਮੈਂ ਕਿਹਾ 2 ਸਾਲ ਦੇ ਚਾਹ ਕੰਮ ਕੀਤਾ। ਇਹ ਨਾਲੇ ਵਾਲਿਆਂ ਨੂੰ ਕਿਹਾ ਕਿ ਜੇ ਮੈਂ ਕੰਮ ਕੀਤਾ ਵੋਟ ਪਾਇਓ ਨਹੀਂ ਕੀਤਾ ਤਾਂ ਨਾ ਪਾਓ ਇਹਨਾਂ ਕੋਲ ਇਹਨਾਂ ਕੋਲ ਸਾਫ਼ ਤੇ ਲਾਓ। 2 ਸਾਲ ਦੇ ਵਿੱਚ ਕਹਿਲ ਤੋਂ ਬਿਨਾਂ ਜੇ ਕੁਝ ਕਰ ਦੇਣ ਤੇ ਪੈਲਾ ਲਾਉਣ ਤੋਂ ਬਿਨਾਂ ਇਹਨਾਂ ਕੁਝ ਕੀਤਾ ਹੋਵੇ ਕੋਈ ਇੰਡਸਟਰੀ ਲਾਈ ਹੋਵੇ ਕੋਈ ਕਾਲਜ ਬਣਾਇਆ ਹੋਵੇ ਕੁਝ ਕੀਤਾ ਹੋਵੇ ਫਿਰ ਤੇ ਵੋਟ ਦੇ ਹੱਕਦਾਰ ਨੇ। ਕਾਦੀ ਵੋਟ ਪਾਈਏ। ਕਾਦੀ ਵੋਟ ਪਾਈਏ ਇਹਨਾਂ ਨੂੰ। ਜੇ ਸਹੀ ਹੁੰਦੇ ਜਿੱਦਾਂ ਅਜੀਤ ਸਿੰਘ ਸਾਹਿਬ ਕਹਿ ਰਹੇ ਸੀਗੇ ਮੇਰੇ ਪਿਤਾ ਜੀ ਕਾਲੀ ਸੀਗਾ ਇੱਕ ਜਮਾਨਾ ਸੀਗਾ ਕਾਲੀਦਾਲ ਸਭ ਤੋਂ ਵਧੀਆ ਪਾਰਟੀ ਸੀ ਪੰਜਾਬ ਦੇ ਵਿੱਚ ਜਦੋਂ ਬਾਦਲ ਪਲਵਾਰ ਕੋ ਆ ਗਈ ਬਾਦਲ ਪਲਵਾਰ ਨੇ ਇਸ ਪਾਰਟੀ ਦਾ ਸਤਿਆਨਾਸ਼ ਕਰਕੇ ਰਸਤਾ ਅੱਜ ਕਿੱਥੇ ਮਲੂਕੇ ਹੋਣੀ ਧੀਨ ਸਿਹੋੜੀ بڑے بڑے ਬੰਦੇ ਪਾਰਟੀ ਛੱਡ ਕੇ ਚੱਲ ਗਏ ਕਿਉਂ ਛੱਡ ਗਏ ਕਿਉਂਕਿ ਇੱਕ ਪਲਵਾਰ ਹੈ ਇਹਨਾਂ ਨੇ ਬੇੜਾ ਗਲ ਕੀਤਾ ਮਜੀਠੀਆ ਐਂਡ ਕੰਪਨੀ ਜੱਜੇ ਜੱਜੇ ਦੇ ਸਾਲੇ ਨੇ ਪੰਜਾਬ ਦਾ ਸਤਿਆਨਾਸ਼ ਫਟਕੇ ਰਸਤਾ ਸੋ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਕਿ ਆਪਾਂ ਐਂਕਾ ਕਾਲੀਦਾਲ ਦਾ ਕਾਂਗਰਸ ਦਾ ਭਾਜਪੀ ਦਾ ਕੋਈ ਵੀ ਨੌਕਰ ਜਿਹੜਾ ਉਹ ਲੋਕ ਸਭਾ ਚ ਦੀ ਜਾਣ ਦੇਣਾ ਕਿਉਂਕਿ ਇਹਨਾਂ ਨੇ ਕੋਈ ਕੋਈ ਜਿਹੜਾ ਅੰਮ੍ਰਿਤ ਸਾਹਿਬ ਦੀ ਕੋਈ ਵਿਕਾਸ ਵੀ ਕੀਤਾ ਸਰ ਅੰਮ੍ਰਿਤ ਸਾਹਿਬ ਦੇ ਜਟੇਲਾ ਨਾਉਣੀਆਂ ਇਹ ਜੂਦੀ ਦੀ ਸੀਗੇ ਜਿਹੜੇ ਐਮਪੀ ਬਣਦੇ ਸਰ ਉਹਨਾਂ ਨੇ ਆਪਣਾ ਇੱਕ ਵੀਜੂਅਲ ਹੁੰਦਾ ਕਿ ਲੋਕ ਸਭਾ ਤੋਂ ਸੈਂਟਰ ਦੀ ਸਰਕਾਰ ਤੋਂ ਕੀ ਕੁਝ ਲੈ ਕੇ ਆਉਣ ਆਪਣੇ ਸ਼ਹਿਰ ਦੀ ਸਾਨੂੰ ਦੱਸਣ ਕੀ ਲੈ ਕੇ ਆਏ ਅੱਜ ਤੱਕ ਸਾਨੂੰ ਇੱਕ ਚੀਜ਼ ਦਾ ਸਾਬ ਦੇ ਦੇਣ ਕਿ ਅਸੀਂ ਆ ਲੈ ਕੇ ਆਏ ਜੀ ਆ ਕੀਤਾ ਹੈ ਫੇਰ ਤੇ ਵੋਟ ਦੇ ਹੱਕਦਾਰ ਹੈ ਤੇ ਜੇ ਪਿੰਡਾਂ ਦੇ ਲੋੜੀਆਂ ਪਹਿਲਾਂ ਕੌਂਸਲਰ ਦੇ ਲੋੜੀਆਂ ਪਹਿਲਾਂ ਪਿੰਡਾਂ ਦੇ ਸਰਪੰਚਾਂ ਦੇ ਲੋੜੀਆਂ ਤੇ ਫਿਰ ਹੱਕ ਦੀ ਆ ਜੀ ਫੇਰ ਤੇ ਪਿੰਡਾਂ ਦੇ ਸਰਪੰਚ ਬਣ ਜਾ ਕੇ ਕੌਂਸਲਰ ਦੀ ਲੜਨ ਜਿਹੜੇ ਇਹਨਾਂ ਨੇ ਕੰਮ ਕੀਤੇ ਆ ਹਰ ਵੱਡੇ ਕੰਮ ਅਵਸਰ ਸ਼ਹਿਰ ਦੇ ਦਾ ਇਹਨੂੰ ਤਰੱਕੀ ਵਾਸਤੇ ਵੱਡੇ ਵੱਡੇ ਕੰਮ ਚਾਹੀਦੇ ਵੱਡੇ ਤੇ ਚੰਗੇ ਜ਼ਮਾਨੇ ਦੇ ਚਾਹੀਦੇ ਆ ਤੋਂ ਮੈਂ ਕਹਦਾ ਬਹੁਤ ਧੰਨਵਾਦੀ ਆ ਆਜੀ ਸਾਹਿਬ ਦਾ ਜਿੱਦਾਂ ਇਹਨਾਂ ਨੇ ਕਿਹਾ ਕਿ ਨੌਰਥ ਜਿਹੜਾ ਸਾਡੇ ਲਈ ਸਾਡੀ ਕਿੰਦੇ ਮੈ ਉਹਨਾਂ ਜਿੱਦ ਦਾ ਪੱਕਾ ਦਾ ਸਵਾਲ ਹੈ ਉਤਨੀ ਹਲਕੇ ਤੋਂ ਨੰਬਰ 1 ਤੇ ਲੈ ਕੇ ਆਉਣਾ ਹੈ ਸਾਡੀ ਜਿੱਦ ਹੈ ਭਾਵੇਂ ਜੋ ਮਰਜ਼ੀ ਹੋਵੇ ਆਜੀ ਸਾਹਿਬ ਦੇ ਪਿਆ ਆਜੀ ਸਾਹਿਬ ਨੇ ਉਦੋਂ ਵੀ ਕਿਹਾ ਸੀਗਾ ਕਿ ਅਸੀਂ ਲੈ ਕੇ ਆਉਣਾ ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਪਹਿਲਾਂ ਲਾਇਆ ਜੀ ਫਲਾਣੀਆਂ ਲਾਇਆ ਠੀਕੀਆਂ ਲਾਇਆ ਸਾਰਾ ਲੇਖਾ ਦੋਖਾ ਇੱਥੇ ਹੋ ਜਾਊਗਾ ਇੱਥੇ ਲੇਖਾ ਦੋਖਾ ਕਰ ਦਾਂਗੇ ਇਸ ਹਲਕੇ ਦੇ ਵਿੱਚ ਹੀ ਔਰ ਮੇਨੂੰ ਮਾਣ ਹੈ ਕਿ ਮੇਰੇ ਹਲਕੇ ਦੇ ਐਮਐਲਏ ਸਾਹਿਬ ਦਾ ਲੋਕ ਕਿੰਨਾ ਪਿਆਰ ਕਰਦੇ ਆ ਕਿੰਨਾ ਸਤਿਕਾਰ ਕਰਦੇ ਆ ਸਾਡੀ ਸਾਰੀ ਟੀਮ ਇਹਨਾਂ ਦੀ ਟੀਮ ਇਹਦੀ ਵਧੀਆ ਇਸ ਹਲਕੇ ਦੇ ਵਿੱਚ ਸਾਨੂੰ ਇਹਨਾਂ ਦੀ ਕੋਈ ਪਲਵਾ ਨਹੀਂ ਸੋ ਸਭ ਨੇ ਤਗੜੇ ਹੋ ਕੇ ਕੰਮ ਕਰਨਾ ਸਭ ਨੇ ਤਗੜੇ ਹੋ ਕੇ ਅਗਲੇ 1 ਮਹੀਨਾ ਰਹਿ ਗਿਆ 1 ਮਹੀਨਾ ਪੂਰਾ ਲਾ ਕੇ ਆਪਾਂ ਆਪਣੀ ਚੋਣ ਜਿੱਤਨੀ ਆ ਸ਼ਾਨਦਾਰ ਜਿੱਤ ਜਿਹੜੀ ਆ ਉਹ ਪ੍ਰਾਪਤ ਕਰਦੀ ਆ ਸਾਡੇ ਕੋਲ 2 ਸਾਲ ਦੇ ਕੰਮ ਨੇ ਇਹ ਬੰਦੇ ਆਪਣੇ ਕੰਮ ਕਰੋ ਅਸੀਂ ਦੱਸਾਂਗੇ ਕਿ 25 ਸਾਲ ਆਵਾਜ਼ ਕਰਕੇ ਨਾ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ ਪੰਜਾਬ ਕਿੱਥੇ ਸਿਰ ਕਿੱਥੇ ਪਹੁੰਚ ਗਿਆ ਤੋ ਮੈਂ ਤੁਹਾਡਾ ਬਹੁਤ ਤਧਵਾਦੀ ਐ ਕਿ ਤੁਸੀਂ ਬਹੁਤ ਵਧੀਆ ਸਿਰਫ ਸਿਰ ਮੀਟਿੰਗ ਕੀਤੀ ਪਹਿਲੀ ਮੀਟਿੰਗ ਹੀ ਬਹੁਤ ਪ੍ਰਭਾਵਸ਼ਾਲੀ ਵਧੀਆ ਮੀਟਿੰਗ ਐ ਅੱਪਾ ਅੱਜ 10 ਮਿੰਟ ਦਾ ਕਰਦਿਆਂ ਇਸ 7 ਤਰੀਕ ਨੂੰ ਤੁਹਾਡੇ ਹਲਕੇ ਦੀ ਬਾਧੀ ਐ ਇਦਾਂ ਹੀ ਅੱਪਾ ਆਪਣੀ ਕੈਂਪੇਨ ਜਿਹੜੀ ਐ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ